ਖਬਰ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਨਜ਼ਦੀਕੀ ਪਿੰਡ ਬਗੋਰਾ ਤੋਂ ਹੈ, ਜਿੱਥੇ ਅੱਜ ਸਵੇਰੇ ਤਕਰੀਬਨ ਗਿਆਰਾਂ ਵਜੇ ਜਵਾਈ ਵੱਲੋਂ ਆਪਣੇ ਸਹੁਰਾ ਘਰ 'ਚ ਦਾਖਲ ਹੋ ਕੇ ਆਪਣੀ ਪਤਨੀ ਅਤੇ ਸੱਸ ਸਹੁਰੇ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਸ ਦੀ ਪਤਨੀ ਆਸ਼ਾ ਰਾਣੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸੱਸ ਸੁਦਰਸ਼ਨਾ ਅਤੇ ਸਹੁਰਾ ਬਿਸ਼ਨਪਾਲ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਮਾਹਿਲਪੁਰ ਵਿਖੇ ਲਿਜਾਇਆ ਗਿਆ, ਜਿੱਥੋਂ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦਿਆਂ ਹੋਇਆਂ ਮੁੱਢਲੀ ਸਹਾਇਤਾ ਦੇ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਲਈ ਰੈਫਰ ਕਰ ਦਿੱਤਾ ਗਿਆ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜਦੋਂ ਕਥਿਤ ਦੋਸ਼ੀ ਹਰਦੀਪ ਕੁਮਾਰ ਜਾਣ ਲੱਗਾ ਤਾਂ ਪਿੰਡ ਵਾਸੀਆਂ ਵੱਲੋਂ ਉਸ ਨੂੰ ਮੌਕੇ ਤੇ ਹੀ ਕਾਬੂ ਕਰਕੇ ਉਸ ਦੀ ਖੂਬ ਛਿੱਤਰ ਪਰੇਡ ਕੀਤੀ ਤੇ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ। ਮਾਮਲੇ ਦੀ ਸੂਚਨਾ ਮਿਲਦਿਆਂ ਹੀ ਏਸੀਪੀ ਤੁਸ਼ਾਰ ਗੁਪਤਾ ਅਤੇ ਥਾਣਾ ਮਾਹਿਲਪੁਰ ਦੇ ਐਸਐਚਓ ਸਤਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ। ਜਾਣਕਾਰੀ ਮੁਤਾਬਕ ਕਥਿਤ ਦੋਸ਼ੀ ਹਰਦੀਪ ਕੁਮਾਰ ਫਗਵਾੜਾ ਵਿਖੇ ਰਹਿ ਰਿਹਾ ਏ ਤੇ ਰੇਲਵੇ ਵਿਭਾਗ 'ਚ ਨੌਕਰੀ ਕਰਦਾ ਏ। ਪੁਲਿਸ ਨੇ ਕਥਿਤ ਦੋਸ਼ੀ ਵਿਰੁੱਧ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਹਿਲਪੁਰ ਤੋਂ HOSHIARPUR NEWS ਦੇ ਨਾਲ ਮੋਹਿਤ ਕੁਮਾਰ ਦੀ ਰਿਪੋਰਟ।
ਸਰ, ਕੀ ਘਟਨਾ ਹੈ?
ਘਟਨਾ ਸਰ ਜੀ, ਸਾਡਾ ਦਸ ਤਰੀਕ ਨੂੰ ਕੇਸ ਚੱਲਦਾ ਸੀ ਇਹ। ਇਸ ਦਸ ਤਰੀਕ ਨੂੰ ਸਾਡੀ ਸਿਸਟਰ ਨੂੰ ਇਹਨੇ ਕੁੱਟਿਆ ਸੀਗਾ ਜੀ, ਤੇ ਸਾਨੂੰ ਕਾਲ ਆਉਂਦੀ ਹੈ ਇਹਨਾਂ ਦੀ, ਹਰਦੀਪ ਕੁਮਾਰ ਦੀ। ਇਹ ਸਾਨੂੰ ਕਹਿੰਦਾ ਵੀ ਤੁਸੀਂ ਆਓ ਆਪਣੇ ਮੰਮੀ ਡੈਡੀ ਨੂੰ।
ਹਰਦੀਪ ਕੁਮਾਰ ਜੀ ਕੌਣ ਨੇ ਜੀ?
ਇਹ ਮੇਰੇ ਸਿਸਟਰ ਦੇ ਹਸਬੈਂਡ ਹੈ ਤੇ ਉਹ ਕਹਿੰਦਾ ਵੀ ਤੁਸੀਂ ਪਰਸਨਲੀ ਤੁਹਾਡੇ ਨਾਲ ਕੋਈ ਗੱਲ ਕਰਨੀ, ਵੀ ਤੁਸੀਂ ਫਗਵਾੜੇ ਆਓ ਤੇ ਆਪਣੇ ਮੰਮੀ ਡੈਡੀ ਨੂੰ ਨਾ ਦੱਸਿਓ ਇਹ ਗੱਲ, ਕਿਉਂਕਿ ਉਹ ਕਹਿੰਦੇ ਵੀ ਹਾਰਟ ਦੇ ਪੇਸ਼ੈਂਟ ਐਵੇਂ ਉਹ ਟੈਨਸ਼ਨ ਲੈ ਜਾਣਗੇ, ਤੇ ਇਸ ਕਰਕੇ ਤੁਸੀਂ ਉਹਨਾਂ ਨਾਲ ਨਾ ਕੋਈ ਵੀ ਗੱਲ ਕਰੋ, ਤੁਸੀਂ ਦੋਨੋਂ ਸਾਨੂੰ ਆ ਕੇ ਸਾਡੀ ਮੇਰੀ ਗੱਲ ਸੁਣ ਕੇ ਜਾਇਓ।
ਜੀ।
ਅਸੀਂ ਕੋਈ ਦਸ ਵਜੇ ਦੇ ਕਰੀਬ ਅਸੀਂ ਉੱਥੇ ਪਹੁੰਚ ਜਾਂਦੇ ਹਾਂ ਤੇ ਉਸ ਤੋਂ ਬਾਅਦ ਸਾਨੂੰ ਗੁਆਂਢੀਆਂ ਤੋਂ ਪਤਾ ਲੱਗਦਾ ਜੀ ਉਹ ਤੁਹਾਡੀ ਸਿਸਟਰ ਨੂੰ ਹਸਪੀਟਲ ਲੈ ਕੇ ਗਏ। ਅਸੀਂ ਫਿਰ ਉਸ ਨੂੰ ਕਾਲ ਕਰਦੇ ਹਾਂ ਵੀ ਤੁਸੀਂ ਕਿੱਥੇ ਹੋ? ਕਹਿੰਦਾ ਮੈਂ ਹਸਪੀਟਲ ਆਇਆ ਹੋਇਆ। ਹਸਪੀਟਲ ਜਾਣ ਤੋਂ ਬਾਅਦ ਸਾਨੂੰ ਫੇਰ ਕਾਲ ਕਰ ਸੀ, ਓਕੇ ਅਸੀਂ ਹਸਪੀਟਲ ਆ ਜਾਂਦੇ ਹਾਂ। ਹਸਪੀਟਲ ਅਸੀਂ ਜਾਂਦੇ ਪਏ ਸੀ, ਰਸਤੇ ਵਿੱਚ ਸਾਨੂੰ ਫੇਰ ਕਾਲ ਆਉਂਦੀ ਹੈ, ਕਹਿੰਦਾ ਜੀ ਤੁਹਾਡੀ ਭੈਣ ਭੱਜ ਗਈ ਇੱਥੋਂ ਹਸਪੀਟਲ ਤੋਂ। ਫਿਰ ਅਸੀਂ ਉਹਨੂੰ ਕਿਹਾ ਵੀ ਤੂੰ ਕੋਈ ਗੱਲ ਨਹੀਂ, ਜੇ ਭੱਜ ਗਏ ਸਾਨੂੰ ਦੱਸ ਤੂੰ ਕਿੱਥੇ ਹੈਗਾ, ਅਸੀਂ ਤੁਹਾਨੂੰ ਤਾਂ ਆ ਕੇ ਮਿਲੀਏ। ਸਾਨੂੰ ਕਹਿੰਦਾ ਨਹੀਂ, ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਵੀ ਤੁਸੀਂ ਇੱਦਾਂ ਕਰੋ, ਅਮ ਬੱਸ ਸਟੈਂਡ ਜਾਓ ਜਾਂ ਇੱਧਰ ਜਾਓ, ਉੱਧਰ ਜਾਓ, ਜਾ ਕੇ ਪਤਾ ਕਰੋ। ਉਹਦੇ ਕੋਲ ਪੈਸੇ ਹੈ ਨਹੀਂ, ਉਹ ਉਹਦੇ ਕੋਲ ਉਹਨੇ ਮੁੰਦੀ ਮਾਂਦੀ ਰਿੰਗ ਪਾਈ ਆ ਸੁਨਿਆਰੇ ਤੇ ਵੇਚ ਕੇ, ਹੋ ਸਕਦਾ ਉਹ ਇਹ ਅ, ਵੇਚ ਬੂਚ ਕੇ ਬੱਸ ਸਟੈਂਡ ਤੇ ਕਦੇ ਚਲੀ ਜਾਵੇ। ਸਾਨੂੰ ਨਹੀਂ ਜੀ ਮਿਲਿਆ। ਅਸੀਂ ਸਾਰੇ ਲੱਭਦੇ ਰਹੇ ਇੱਧਰ ਉੱਧਰ, ਉਹ ਨਹੀਂ ਸਾਨੂੰ ਮਿਲਿਆ। ਉਸ ਤੋਂ ਬਾਅਦ ਸਾਢੇ ਤਿੰਨ ਵਜੇ, ਦਸ ਤਾਰੀਖ ਨੂੰ ਸਾਢੇ ਤਿੰਨ ਵਜੇ ਦੇ ਕਰੀਬ, ਜਦੋਂ ਸਾਨੂੰ ਦੇਖਿਆ ਵੀ ਸਾਡੀ ਸਿਸਟਰ ਨਹੀਂ ਮਿਲੀ, ਸਾਢੇ ਤਿੰਨ ਵਜੇ ਦੇ ਕਰੀਬ ਅਸੀਂ ਸਦਰ ਥਾਣਾ, ਉਸ ਮਹੱਲੇ ਨੂੰ ਜਿਹੜਾ ਥਾਣਾ ਲੱਗਦਾ ਸੀ, ਐਸਐਚਓ ਰਮਨ ਕੁਮਾਰ ਦੇ ਕੋਲ ਗਏ। ਉੱਥੇ ਜਾ ਕੇ ਅਸੀਂ ਕੰਪਲੇਂਟ ਕਰਾਈ ਵੀ ਸਾਡੀ ਸਿਸਟਰ ਮਿਸਿੰਗ। ਅਸੀਂ ਨਹੀਂ ਕਿਸੇ ਦੇ ਉੱਤੇ ਕੋਈ ਬਲੇਮ ਕੀਤਾ, ਕਿਸੇ ਦਾ ਅਸੀਂ ਕੋਈ ਇੱਦਾਂ ਦੀ ਗੱਲ ਨਹੀਂ ਕਹੀ ਵੀ ਸਾਡੇ ਜੀਜੇ ਨੇ ਉਹਨੂੰ ਕੀਤਾ, ਕਿਉਂਕਿ ਸਾਨੂੰ ਇਸ ਦਾ ਪਤਾ ਹੀ ਨਹੀਂ ਸੀ ਵੀ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਸਿਰਫ ਰਿਪੋਰਟ ਲਿਖਾਈ ਸੀ ਮਿਸਿੰਗ ਦੀ ਵੀ ਸਾਡੀ ਸਿਸਟਰ ਮਿਸਿੰਗ ਹੈ। ਉਸ ਤੋਂ ਬਾਅਦ ਐਸਐਚਓ ਨੇ ਪੂਰੀ ਕਾਰਵਾਈ ਕੀਤੀ। ਰਾਤ ਨੂੰ ਅਸੀਂ ਜੋ ਉੱਥੇ ਦੇ ਸੀਸੀਟੀਵੀ ਕੈਮਰੇ ਸਾਰੇ ਦੇਖੇ ਆ, ਸਾਰਾ ਕੁਝ ਚੈੱਕ ਕੀਤਾ, ਲੇਕਿਨ ਉਹਨਾਂ ਵਿੱਚ ਨਹੀਂ ਪਾਏ ਗਏ। ਦੂਸਰੇ ਦਿਨ ਗਿਆਰਾਂ ਤਾਰੀਖ ਨੂੰ ਸਾਨੂੰ ਕਾਲ ਆਉਂਦੀ ਹੈ, ਇੱਕ ਅਣਪਛਾਤੀ ਕਾਲ ਆਉਂਦੀ ਵੀ ਇਸ ਇੱਦਾਂ ਦਾ ਇੱਕ ਲੜੀ ਲੇਡੀਜ਼ ਆ ਵੀ ਉੱਥੇ ਬੈਠੇ ਹੋਏ ਆ, ਵੀ ਹੋ ਸਕਦਾ ਤੁਹਾਡੀ ਹੋਵੇ। ਅਸੀਂ ਉੱਥੇ ਪਹੁੰਚੇ, ਉਹ ਸਾਡੀ ਸਿਸਟਰ ਸੀ, ਅਸੀਂ ਲੈ ਕੇ ਆ ਗਏ। ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਸਿਵਲ ਹਸਪੀਟਲ, ਫਗਵਾੜੇ ਸਿਵਲ ਹਸਪੀਟਲ ਐਡਮਿਟ ਕਰਵਾਤਾ ਸੀ। ਔਰ ਜਿਹੜੀ ਰਿਪੋਰਟ ਆ, ਜੋ ਮੈਡੀਕਲ ਰਿਪੋਰਟ ਆ, ਉਹ ਆਲਰੇਡੀ ਸਾਡੇ ਕੋਲ ਹੈ, ਫਗਵਾੜੇ ਦੇ ਸਿਵਲ ਹਸਪੀਟਲ ਵੀ ਪਈ ਹੈ, ਸਾਰਾ ਕੁਝ ਹੋ ਗਿਆ ਸੀ। ਧਾਰਾ ਉਹਦੇ ਤਿੰਨ ਸੌ ਸੱਤ ਲੱਗੀ ਸੀ ਇਹਦੇ ਉੱਤੇ, ਇਸ ਬੰਦੇ ਦੇ ਉੱਤੇ ਤਿੰਨ ਸੌ ਸੱਤ ਲੱਗੀ ਹੋਈ ਸੀ ਔਰ ਇਹ ਭਗੌੜਾ ਹੋਇਆ ਸੀ।
ਪੁਲਿਸ ਦੀ ਲਾਪਰਵਾਹੀ ਦੇ ਨਾਲ ਇਹ ਕੰਮ ਹੋਇਆ। ਅਦਰਵਾਈਜ਼ ਸਤਾਰਾਂ ਤਰੀਕ ਤੋਂ ਹੁਣ ਤੱਕ ਅਗਰ ਪੁਲਿਸ ਉਹਨੂੰ ਫੜ ਲੈਂਦੀ, ਕਰ ਲੈਂਦੀ, ਤਾਂ ਆਹ ਦਿਨ ਨਹੀਂ ਸੀ ਦੇਖਣਾ ਸਾਨੂੰ ਮਿਲਣਾ। ਉਹ ਇਸ ਟਾਈਮ ਘਰ ਆ ਕੇ, ਮੇਰਾ ਵੱਡਾ ਬ੍ਰਦਰ ਉਹ ਸ਼- ਆਪਣੀ ਸ਼ਾਪ ਤੇ ਚਲਾ ਗਿਆ ਸੀ, ਮੈਂ ਇੱਧਰ ਮਾਹਿਲਪੁਰ ਰਹਿੰਦਾ, ਮੰਮੀ ਘਰ ਸੀਗੇ, ਡੈਡੀ ਘਰ ਸੀ।
ਹਰਦੀਪ,
ਸਾਡੇ ਡੈਡੀ ਵੀ ਸੀਰੀਅਸ ਆ, ਸਾਡੀ ਮੰਮੀ ਉਹਨਾਂ ਦੇ ਬਹੁਤ ਜ਼ਿਆਦਾ ਲੱਗੇ, ਉਹਨਾਂ ਨੂੰ ਵੀ ਰੈਫਰ ਕਰਤਾ HOSHIARPUR. ਤੇ ਉਸ ਬੰਦੇ ਨੇ ਆ ਕੇ ਸ਼ਰੇਆਮ ਉੱਥੇ ਮਾਰ ਕੇ ਗਿਆ ਔਰ ਤਿੰਨ ਚਾਰ ਬੰਦੇ ਜਿਨ੍ਹਾਂ ਨੂੰ ਜਿਹੜੇ ਇਹਨਾਂ ਨੂੰ ਫੜਨ ਲੱਗੇ ਸੀਗੇ ਇੱਥੇ, ਉਹਨਾਂ ਤੇ ਵੀ ਉਸਨੇ ਬੰਦੇ ਨੇ ਦੌੜੇ ਦੌੜੇ ਨੇ ਕਿਰਪਾਨਾਂ ਮਾਰੀਆਂ। ਉਹ ਵੀ ਹੁਣ ਸਾਨੂੰ ਪਤਾ ਨਹੀਂ ਉਹ ਕਿੱਥੇ ਹੈਗੇ, ਕਿੱਥੇ ਨਹੀਂ, ਲੇਕਿਨ ਉਹ ਵੀ ਸਾਹਮਣੇ ਆਉਣਗੇ। ਇਹਨਾਂ ਅੱਠ ਬਗੌਰਾ ਪਿੰਡ ਜੀ।
ਇਹ ਕਿਹੜੇ ਪਿੰਡ ਹਮਲਾ ਕੀਤਾ ਜੀ ਇਹਨਾਂ ਨੇ? ਇਹ ਹਰਦੀਪ ਸਿੰਘ ਕੀ ਕਰਦੇ ਜਿਹੜੇ ਤੁਹਾਡੇ ਜੀਜਾ ਜੀ ਆ?
ਇਹ ਜੀ ਕੋਈ ਰੇਲਵੇ ਦੇ ਵਿੱਚ ਕੋਈ ਜ਼ੀਰੋ ਰੈਂਕ ਦੇ ਉੱਤੇ ਆਫੀਸਰ ਆ।
ਕਿੰਨੀ ਕੁ ਦੇਰ ਹੋ ਗਈ ਸੀ ਤੁਹਾਡੀ ਮੈਰਿਜ ਦੀ, ਸ਼ਾਦੀ ਮੈਂ ਵਿਆਹ ਹੋਏ ਨੂੰ?
ਵਿਆਹ ਨੂੰ ਜੀ ਹੋ ਗਿਆ ਜੀ ਤੀਹ ਬੱਤੀ ਸਾਲ ਹੋ ਗਏ।
ਤੇ ਬੱਚੇ
ਬੱਚੇ ਤਿੰਨ ਆ ਜੀ।
ਕੀ? ਹਾਂ।
ਸਰਬਜੀਤ ਸਰਬਜੀਤ ਜੀ, ਕੀ ਹੋਇਆ ਸੀ ਅੱਜ?
ਅਸੀਂ ਸਰ ਅੰਦਰ ਹੀ ਸੀਗੇ ਤੇ ਡੈਡੀ ਸਾਡੇ ਬਾਹਰ ਸੀਗੇ, ਤਾਂ ਮੇਰਾ ਬੇਟਾ ਆਇਆ ਦੌੜਾ ਕੇ, ਪਾਪਾ ਜੀ ਨੂੰ ਫੁੱਫੜ ਆ ਗਿਆ, ਫੁੱਫੜ ਨੇ ਪਾਪਾ ਜੀ ਕੁੱਟ ਲੜਦੇ ਆ। ਜਦ ਅਸੀਂ ਬਾਹਰ ਆਏ ਤਾਂ ਮੰਮੀ ਅਸੀਂ ਤੁਰੇ ਜਾਂਦੇ ਤਾਂ ਉਹਨੇ ਪਾਪਾ ਜੀ ਨੂੰ, ਡੈਡੀ ਉਹਨਾਂ ਨੂੰ ਮਾਰ ਕੇ ਤਾਂ ਅੰਦਰਲਾ ਗੇਟ ਲਾ ਕੇ ਵਿੱਚ ਜਿੰਦਾ ਫਸਾ ਕੇ ਨਾ, ਤਾਂ ਫਿਰ ਮਾਰਨ ਲੱਗੇ। ਮੰਮੀ ਏਦਾਂ ਕਰਨ ਲੱਗੇ, ਪੁੱਤਾ ਹਟ ਜਾ, ਹਟ ਜਾ, ਇਹ ਕੰਮ ਨਾ ਕਰ, ਕਿਰਪਾਨ ਉਹਨੇ ਮੋਢੇ ਤੇ ਰੱਖੀ ਹੋਵੇ ਏਦਾਂ ਆਪਣੇ। ਤਾਂ ਮੰਮੀ ਹੁਣਾਂ ਦੇ ਤੇ ਗਰਦਨ ਤੇ ਮਾਰੀ, ਤਾਂ ਮੰਮੀ ਹੁਣੀ ਏਦਾਂ ਹੱਥ ਰੱਖ ਲਿਆ, ਉਹਨਾਂ ਦੇ ਹੱਥ ਤੇ ਸਾਰਾ ਲੱਗ ਲੈ ਗਿਆ। ਤਾਂ ਉਹ ਸਿੱਧੇ ਦੀਦੀ ਦੇ ਕਮਰੇ 'ਚ ਗਏ, ਦੀਦੀ ਦੇ ਮਾਰਨ ਲੱਗੇ, ਇੱਥੇ ਮਾਰਿਆ, ਪੇਟ 'ਚ, ਇੱਥੇ ਸਿਰ 'ਚ ਮਾਰਿਆ। ਤੇ ਫਿਰ ਮੰਮੀ ਹੁਣੀ ਗੇਟ ਖੋਲ੍ਹਿਆ ਇੱਕ ਹੱਥ ਦੇ ਨਾਲ, ਤੇ ਨਿਆਣੇ ਬੱਚੇ ਮੇਰੇ ਘਰੇ ਸੀਗੇ, ਤਾਂ ਸਾਨੂੰ ਕਹਿੰਦੇ ਤੂੰ ਬੱਚ ਮੁੰ- ਨਿਆਣਿਆਂ ਨੂੰ ਲੈ ਕੇ ਛੇਤੀ ਬਾਹਰ ਆ ਜਾ। ਤਾਂ ਅਸੀਂ ਫਿਰ ਬਾਹਰ ਸਾਨੂੰ ਲੈ ਕੇ ਆ ਗਏ ਮੰਮੀ।
ਫਿਰ ਉਹ ਆਇਆ ਕਾਹਦੇ ਤੇ ਸੀਗਾ?
ਤਾਂ ਤਾਂ ਉਹ ਬੁਲਟ ਤੇ ਆਇਆ ਦੱਸਦੇ, ਅਸੀਂ ਤਾਂ ਦੇਖਿਆ ਨਹੀਂ ਭਾਜੀ ਆਇਆ ਕਦੋਂ ਆਇਆ, ਸਾਨੂੰ ਤਾਂ ਘਰੇ ਆਉਂਦਿਆਂ ਨੂੰ ਪਤਾ ਲੱਗਾ ਜਦੋਂ ਅੰਦਰ ਵੜ ਗਿਆ ਗੇਟ।
ਜਿਸ ਲਈ ਅੰਦਰ ਵੜ ਗਿਆ, ਕਿਰਪਾਨ ਸੀ ਉਹਦੇ ਕੋਲ?
ਹਾਂਜੀ ਹਾਂਜੀ, ਕਿਰਪਾਨ ਸੀਗੀ।
ਇਕੱਲਾ ਹੀ ਸੀ?
ਇਕੱਲੇ ਸੀਗੇ, ਹਾਂਜੀ।
ਉਹ ਕੀ ਕਰਦਾ ਕੀ ਆ ਉਹ, ਨੌਕਰੀ ਕਾਹਦੀ ਕਰਦਾ?
ਨੌਕਰੀ ਉਹ ਅਫਸਰ ਰੇਲਵੇ 'ਚ ਆ, ਹਾਂਜੀ।
ਇਹ ਕੀ ਮੈਟਰ ਸੀਗਾ ਇਹ?
ਅੱਜ ਸਵੇਰੇ ਲਗਭਗ ਗਿਆਰਾਂ ਵਜੇ ਸਾਡੇ ਕੋਲ ਦੋ ਪੇਸ਼ੈਂਟ ਲੈ ਕੇ ਆਏ ਨੇ, ਇੱਕ ਅਹ, ਦਰਸ਼ਨਾ ਰਾਣੀ ਹੈ ਤੇ ਇੱਕ ਹੈਗੇ ਨੇ ਬਿਸ਼ਨਪਾਲ। ਦੋਨੋਂ ਭਗੌਰਾ ਦੇ ਵਾਸੀ ਨੇ। ਕਾਫੀ ਜ਼ਿਆਦਾ ਇੰਜਰਡ ਸੀਗੇ, ਸੱਟਾਂ ਕਾਫੀ ਸੀਗੀਆਂ। ਮੁੱਢਲੀ ਸਹਾਇਤਾ ਦੇ ਕੇ, ਟਾਂਕੇ ਲਗਾ ਕੇ ਅਸੀਂ ਉਹਨਾਂ ਨੂੰ ਹੱਡੀ ਵਾਲੇ ਡਾਕਟਰਾਂ ਦੀ ਸਲਾਹ ਲਈ ਹੁਸ਼ਿਆਰਪੁਰ ਸਿਵਲ ਹਸਪਤਾਲ ਰੈਫਰ ਕੀਤਾ ਹੈ। ਉਹਨਾਂ ਦੇ ਨਾਲ ਇੱਕ ਉਹਨਾਂ ਦੀ ਬੇਟੀ ਸੀ ਆਸ਼ਾ ਰਾਣੀ, ਲਗਭਗ ਪੰਜਾਹ ਸਾਲ ਉਮਰ ਹੈ, ਉਹ ਬ੍ਰੌਡ ਡੈਡ ਸੀਗੇ ਸਾਡੇ ਕੋਲ ਤੇ ਇਹਦੇ ਬਾਰੇ ਹੁਣ ਅਗਲੀ ਪੁਲਿਸ ਕਾਰਵਾਈ ਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਸੀਂ।
ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਭਗੌੜਾ ਪਿੰਡ ਕੇ ਅੰਦਰ ਲੜਾਈ ਝਗੜਾ ਹੋਇਆ ਹੈ। वहाँ जाके जब हमने चेक किया तो ਸਾਨੂੰ ਪਤਾ ਚੱਲਿਆ ਇੱਕ ਆਦਮੀ ਹੈ ਹਰਦੀਪ ਕੁਮਾਰ, ਉਸਨੇ ਆਪਣੀ ਵਾਈਫ ਤੇ ਅਟੈਕ ਕੀਤਾ ਸੀ, ਅ, ਜਿਹਦੀ ਮੌਤ ਹੋ ਚੁੱਕੀ ਹੈ, ਨਾਲ ਦੋ ਲੋਕੀ ਔਰ ਜ਼ਖਮੀ ਹੈ। ਸਾਰੀ ਇਨਫੋਰਮੇਸ਼ਨ ਲੈ ਕੇ ਅਕੋਰਡਿੰਗ ਲੀਗਲ ਕਾਨੂੰਨੀ ਕਾਰਵਾਈ ਕਰਾਈ ਜਾ ਰਹੀ ਹੈ।
ਇਹ ਕੋਈ ਸਰ ਕਾਰਨ ਹਜੇ ਪਤਾ ਲੱਗਾ ਹਮਲੇ ਦਾ?
ਇਹ ਚੀਜ਼ ਵੈਰੀਫਾਈ ਕਰਕੇ ਫਿਰ ਅਸੀਂ ਡਿਟੇਲ ਵਿੱਚ ਦੱਸਾਂਗੇ।